ਓ ਚੰਨੀ, ਬੈਂਡ ਦੀ ਵੀਰਾਂ ਨੇ ਕਿਹਾ ਸੀ ਵੀ ਧੁੱਪ ਨਿਕਲੂਗੀ ਨਿਕਲੂਗੀ, ਨੈਟ ਤੇ ਵੀ ਦੇਖਿਆ, ਉਹ ਵੀ ਪੁੱਛ ਲਿਆ ਸੀ ਮੈਂ ਭੰਤੇ ਤੋਂ, ਉਹ ਵੀ ਕਹਿੰਦਾ ਸੀ ਨਿਕਲੂ, ਪਰ ਕਿਉਂ ਨਹੀਂ ਨਿਕਲ ਰਹੀ ਧੁੱਪ? ਇੰਨੀ ਤੌਂਦੀ ਧੁੰਦ ਰਹਿੰਦੀ ਆ, ਪੈਂਦੀ ਆ, ਸੁੱਕੀ ਠੰਡ ਪੈਂਦੀ ਆ। ਮੈਂ ਜੀ ਕਰਦਾ ਨਾ ਬਸ ਅੱਗ ਲਾ ਕੇ ਵਿੱਚ ਫੂਕਦਾ, ਨਾਲੇ ਸਾਰਿਆਂ ਨੂੰ ਫੂਕਦਾ। ਉਹ ਕਿਆ ਗੱਲ ਕਰਤੀ, ਮਤਲਬ ਕਤਲ ਰੇਕੀ ਵਾਲਾ ਕੰਮ ਕਰਨਾ ਪੈਣਾ। ਐ ਕਰ, ਤੂੰ ਹਜ਼ਾਰ ਰੁਪਿਆ ਫਿਰ ਮੈਨੂੰ ਦੇ, ਰੇਕੀ ਕਰੀਏ ਆਪਾਂ ਪੂਰੀ ਟਿਕਾ ਕੇ, ਠੀਕ ਆ? ਕਿੱਥੇ ਜਾਂਦਾ ਕਿੱਥੇ ਆਉਂਦਾ ਭੰਤਾ, ਠੀਕ ਆ ਨਾ? ਫੇਰ ਆਪਾਂ ਗੱਡੀ ਚਾੜ ਦਾਂਗੇ। ਹਜ਼ਾਰ ਰੁਪਿਆ ਤੂੰ ਮੈਨੂੰ ਫੇਰ ਦੇ ਦੀ, ਇੱਕ ਮੈਨੂੰ ਹੈ ਵੀ ਲੋੜ ਆ, ਠੀਕ ਆ ਨਾ? ਇੱਕ ਠੰਡ ਸੁੱਕੀ ਪੈਂਦੀ ਆ, ਹੁਣ ਸਾਨੂੰ ਵੀ ਸੁੱਕੀ ਪੀਣ ਦੀ ਆਦਤ ਪੈ ਗਈ, ਮਾੜੀ ਗੱਲ ਆ। ਭੰਤੇ ਭੰਤੇ ਨੂੰ ਤਾਂ ਚਾੜਦਾ ਗੱਡੀ ਅੱਜ। ਓਏ ਤੂੰ ਬਾਕੀਆਂ ਨੂੰ ਮਾਰ ਗੋਲੀ ਮੇਰੇ ਸਾਲੇ, ਪਹਿਲਾਂ ਭੰਤੇ ਨੂੰ ਖੜਕਾਓ। ਇੰਟਰਨੈਟ ਤਾਂ ਚੱਲ ਹੈਗਾ ਹੈ ਜੈਜਾ, ਕਿਸੇ ਕੰਮ ਦਾ ਨਹੀਂ ਕਰਦਾ ਨਹੀਂ। ਭੰਤੇ ਨੇ ਕਿਵੇਂ ਆਪਣੇ ਨਾਲ ਝੂਠ ਕਿਹਾ, ਖਾਰ ਖਾਂਦਾ ਸਾਲਾ ਆਪਣੇ ਤੋਂ, ਤਾਂ ਹੀ ਐਂ ਕਰ।